ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਸਰਬ ਕਲਾ ਭਰਪੂਰ ਪ੍ਰਭ ਬਿਰਥਾ ਜਾਣਨਹਾਰ, ਜਾ ਕੈ ਸਿਮਰਨ ਉਧਰੀਐ ਨਾਨਕ ਤਿਸ ਬਲਿਹਾਰ। ਅਸ਼ਟਪਦੀ। ਟੂਟੀ ਗੰਢਨਹਾਰ ਗੋਪਾਲ, ਸਰਬ ਜੀਆਂ ਆਪੇ ਪ੍ਰਤਪਾਲ। ਸਗਲ ਕੀ ਚਿੰਤਾ ਜਿਸ ਮਨ ਮਾਹੀ, ਤਿਸ ਤੇ ਬਿਰਥਾ ਕੋਈ ਨਾਹੀ। ਰੇ ਮਨ ਮੇਰੇ ਸਦਾ ਹਰ ਜਾਪ, ਅਬਿਨਾਸ਼ੀ ਪ੍ਰਭ ਆਪੇ ਆਪ। ਆਪਨ ਕੀਆ ਕਛੂ ਨ ਹੋਏ, ਜੇ ਸੋ ਪ੍ਰਾਨੀ ਲੋਚੈ ਕੋਏ। ਤਿਸ ਬਿਨ ਨਾਹੀ ਤੇਰੈ ਕਿਛ ਕਾਮ, ਗਤ ਨਾਨਕ ਜਪ ਏਕ ਹਰ ਨਾਮ। ਪਾਤਸ਼ਾਹ ਜੀ ਦੇ ਪਾਵਨ ਮੁਬਾਰਕ ਚਰਨਾਂ ਪਾਸ ਜੁੜ ਬੈਠ ਕੇ ਸਤਿਗੁਰਾਂ ਦੀ ਸਿਫਤ, ਸਤਿਗੁਰੂ ਦੀ ਰਹਿਮਤ ਦੇ ਪਾਤਰ ਬਣਦੇ ਪਏ ਹਾਂ। ਦੋਵੇਂ ਹੱਥ ਜੋੜ ਕੇ ਮਹਾਰਾਜ ਦੇ ਚਰਨਾਂ 'ਚ ਸੀਸ ਨਿਵਾ ਕੇ ਕਰੋ ਜੀ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੇ ਇੱਕ ਸ਼ਲੋਕ ਔਰ ਇੱਕ ਪੌੜੀ ਭਾਵ ਕੇ ਇੱਕ ਪਦੇ ਦੀ ਬਖਸ਼ਿਸ਼ ਕੀਤੀ। ਸ਼ੁਰੂਆਤ ਦੇ ਵਿੱਚ ਮਹਾਰਾਜ ਜੀ ਨੇ ਸ਼ਲੋਕ ਬਖਸ਼ਿਆ ਹੈ, ਪਰਮਾਤਮਾ ਦੀ ਗੱਲ ਕੀਤੀ ਹੈ, ਵਾਹਿਗੁਰੂ ਦੀ ਗੱਲ ਕੀਤੀ ਹੈ, ਦਾਤਾ ਜੀ ਦੇ ਬਾਰੇ ਵਿੱਚ ਕਿਰਪਾ ਕੀਤੀ ਹੈ। ਮਹਾਰਾਜ ਕਹਿੰਦੇ ਸ਼ਲੋਕ, ਸਰਬ ਕਲਾ ਭਰਪੂਰ ਪ੍ਰਭ ਬਿਰਥਾ ਜਾਣਨਹਾਰ। ਅੱਗੇ ਮਹਾਰਾਜ ਨੇ ਕਿਰਪਾ ਕੀਤੀ, ਜਾ ਕੈ ਸਿਮਰਨ ਉਧਰੀਐ ਨਾਨਕ ਤਿਸ ਬਲਿਹਾਰ। ਪਰਮਾਤਮਾ ਕਿਹੋ ਜਿਹਾ ਹੈ, ਰੱਬ ਕਿੱਦਾਂ ਦਾ ਹੈ, ਉਹਦੇ ਬਾਰੇ ਵਿੱਚ ਜ਼ਿਕਰ ਕੀਤਾ ਮਹਾਰਾਜ ਨੇ। ਸਤਿਗੁਰੂ ਜੀ ਕਹਿੰਦੇ ਵੀ ਪਰਮਾਤਮਾ ਸਰਬ ਕਲਾ ਸੰਪੂਰਨ ਹੈ, ਅਧੂਰਾ ਨਹੀਂ ਹੈ ਕਿਸੇ ਪਾਸੇ ਤੋਂ।
ਅਧੂਰਾ ਕੁਝ ਵੀ ਹੋਵੇ, ਕਈ ਵਾਰੀ ਉਹ ਸਾਡੇ ਵਾਸਤੇ ਖਤਰਨਾਕ ਹੋ ਜਾਂਦਾ ਹੈ। ਅਸੀਂ ਕਿਤੇ ਚੱਲਦੇ ਹੋਈਏ, ਜਾਣਾ ਹੋਵੇ ਨਾ ਕਿਸੇ ਰਸਤੇ ਪੈਂਡੇ ਤੇ, ਅਗਰ ਸਾਨੂੰ ਰਸਤੇ ਦਾ ਗਿਆਨ ਨਹੀਂ ਹੈ ਨਾ, ਤੇ ਅਸੀਂ ਉਹ ਰਾਹ ਦੇ ਬਾਰੇ ਵਿੱਚ ਕਿਸੇ ਨਾ ਕਿਸੇ ਪਿੰਡ ਵਾਲੇ ਤੋਂ, ਕਿਸੇ ਸ਼ਹਿਰ ਵਾਲੇ ਤੋਂ, ਜਾਂ ਜਿਹੜਾ ਕੋਈ ਰਾਹੀ ਮੁਸਾਫਰ ਉਸ ਰਸਤੇ ਤੇ ਤੁਰਿਆ ਜਾਂਦਾ ਹੁੰਦਾ ਹੈ, ਸਾਨੂੰ ਗਿਆਨ ਨਾ ਹੋਵੇ ਤੇ ਅਸੀਂ ਉਹਦੇ ਕੋਲੋਂ ਪੁੱਛ ਲੈਂਦੇ ਹਾਂ ਕਿ ਭਾਈ ਫਲਾਣੇ ਨਗਰ ਜਾਣਾ ਆ, ਤੇ ਸਾਨੂੰ ਪੈਂਡਾ ਦੱਸ ਦੇ ਕਿੰਨੀ ਕੁ ਦੂਰੀ ਤੇ ਹੈ, ਜਾਂ ਪਿੰਡ ਕਿਹੜੇ ਪਾਸੇ ਹੈ, ਸ਼ਹਿਰ ਕਿਹੜੇ ਬੰਨੇ, ਅਸੀਂ ਪੁੱਛਦੇ ਹਾਂ। ਜੇ ਸਾਹਮਣੇ ਵਾਲੇ ਨੂੰ ਪਤਾ ਹੁੰਦਾ ਤੇ ਉਹ ਸਾਨੂੰ ਰਸਤਾ ਸਹੀ ਸਮਝਾ ਦਿੰਦਾ ਤੇ ਅਸੀਂ ਆਪਣੇ ਟਿਕਾਣੇ ਤੇ ਜਾ ਪਹੁੰਚਦੇ। ਅਗਰ ਉਹਨੂੰ ਨਾ ਪਤਾ ਹੋਵੇ, ਅਧੂਰਾ ਗਿਆਨ ਹੋਵੇ, ਪੈਂਡੇ ਦਾ ਨਾ ਪਤਾ ਹੋਵੇ ਤੇ ਮਾੜੇ ਪੁੱਠੇ ਜਾਂ ਭੈੜੇ ਰਾਹ ਤੇ ਤੋਰ ਦੇਵੇ ਤੇ ਅਸੀਂ ਕਾਫੀ ਪਰੇਸ਼ਾਨ ਵੀ ਹੋ ਜਾਂਦੇ। ਇੱਦਾਂ ਹੀ ਮਹਾਰਾਜ ਨੇ ਕਿਹਾ ਵੀ ਪਰਮਾਤਮਾ ਜਿਹੜਾ ਹੈ ਨਾ, ਹਰ ਪਾਸੇ ਤੋਂ ਭਰਪੂਰ ਹੈ, ਅਧੂਰਾ ਨਹੀਂ ਹੈ। ਅਧੂਰਾ ਕੌਣ ਹੈ? ਮਨੁੱਖ। ਅਧੂਰਾ ਕੌਣ ਹੈ? ਜੀਵ। ਆਪਣੀ ਨਾਸਮਝੀ ਦੇ ਕਾਰਨ ਗੁਰੂ ਸਾਹਿਬ ਪਾਤਸ਼ਾਹ ਜੀ ਦੀਆਂ ਬਖਸ਼ਿਸ਼ਾਂ ਤੋਂ ਵਾਂਝਾ ਰਹਿ ਜਾਂਦਾ ਹੈ। ਹੁਣ ਅਸੀਂ ਪੂਰੇ ਸਮਰੱਥ ਅਤੇ ਸਰਬ ਕਲਾ ਸੰਪੂਰਨ ਜਦੋਂ ਦਾਤਾ ਜੀ ਦੇ ਕੋਲੇ ਬਹਿੰਦੇ ਆ ਨਾ, ਤੇ ਸਾਡੀ ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਵੀ ਅਸੀਂ ਅਕਾਲ ਪੁਰਖ ਵਾਹਿਗੁਰੂ ਦਾਤਾ ਜੀ ਦੀ ਸਿਫਤ ਕਰਕੇ ਉਹਨਾਂ ਦੇ ਕੋਲੋਂ ਰਹਿਮਤ ਜਿਹੜੀ ਹੈ ਉਹ ਹਾਸਲ ਕਰ ਲਈਏ। ਗੁਰੂ ਦੀ ਜਦੋਂ ਗੱਲ ਕੀਤੀ, ਪਰਮਾਤਮਾ ਦੀ ਗੱਲ ਕੀਤੀ, ਮਹਾਰਾਜ ਨੇ ਕਿਹਾ ਵੀ ਵਾਹਿਗੁਰੂ ਹਰ ਪਾਸੇ ਤੋਂ ਸਰਬ ਕਲਾ ਸੰਪੂਰਨ ਹੈ, ਅਧੂਰਾ ਨਹੀਂ ਹੈ। ਉਹਦਾ ਨਾਮ ਜਪੇਗਾ ਤੇਰਾ ਭਲਾ ਹੋ ਜਾਵੇਗਾ, ਉਹਦੇ ਖਜ਼ਾਨੇ ਦੇ ਵਿੱਚੋਂ ਤੈਨੂੰ ਬਖਸ਼ਿਸ਼ ਹੋ ਜਾਵੇਗੀ। ਜਦੋਂ ਉਹਦੇ ਖਜ਼ਾਨੇ ਚੋਂ ਸਾਨੂੰ ਬਖਸ਼ਿਸ਼ ਹੋਣ ਲੱਗ ਜਾਂਦੀ ਹੈ ਨਾ, ਮਗਰ ਫਿਰ ਕਮੀ ਕਿਸੇ ਗੱਲ ਦੀ ਰਹਿ ਨਹੀਂ ਜਾਂਦੀ। ਤਾਂ ਕਰਕੇ ਕਿਹਾ ਵਾ ਵੀ ਉਹ ਤੇਰੇ ਦਿਲਾਂ ਦੀਆਂ ਗੱਲਾਂ ਨੂੰ ਜਾਣਨ ਵਾਲਾ ਵਾ, ਉਹਦੇ ਤੋਂ ਸਿਵਾਏ ਹੋਰ ਕਿਸੇ ਅੱਗੇ ਜਾ ਕੇ ਆਪਾਂ ਰੋਣਾ ਰੋਵਾਂਗੇ ਨਾ, ਤੇ ਮਹਾਰਾਜ ਕਹਿੰਦੇ ਵੀ ਸਾਡਾ ਬਿਰਥਾ ਆ। ਤਾਂ ਕਰਕੇ ਸਾਹਿਬ ਜੀ ਨੇ ਕਿਰਪਾ ਕੀਤੀ, ਜਾਂ ਕੇ ਸਿਮਰਨ ਉਧਰੀਐ ਨਾਨਕ ਤਿਸ ਬਲਿਹਾਰ, ਜਿਸ ਵਾਹਿਗੁਰੂ ਦਾ ਸਿਮਰਨ ਕਰਕੇ, ਜਪ ਕਰਕੇ, ਉਹਦੀ ਬੰਦਗੀ ਕਰਕੇ ਸਾਡਾ ਅਗਰ ਉਧਾਰ ਹੋ ਜਾਂਦਾ ਹੈ, ਤੇ ਸਾਹਿਬ ਪਾਤਸ਼ਾਹ ਕਹਿਣ ਲੱਗੇ ਵੀ ਉਸ ਮਾਲਕ ਦਾ ਸਿਮਰਨ ਕਰ ਲੈਣਾ ਚਾਹੀਦਾ ਹੈ, ਉਹਦੇ ਤੋਂ ਕੁਰਬਾਨ ਹੋ ਜਾਣਾ ਚਾਹੀਦਾ ਹੈ। ਭਾਈ ਮੰਝ ਜੀ ਹੋਣੀ ਸਤਿਗੁਰੂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਪਾਸ ਆਉਂਦੇ ਹਨ। ਮਹਾਰਾਜ ਨੇ ਸਪਸ਼ਟ ਕਰ ਦਿੱਤਾ ਵੀ ਸਿੱਖੀ ਦੇ ਉੱਤੇ ਸਿੱਖੀ ਨਹੀਂ ਟਿਕੇਗੀ। ਤੇ ਜਦੋਂ ਸਿੱਖੀ ਦੀ ਦਾਤ ਪ੍ਰਾਪਤ ਹੋਈ ਨਾ, ਤੇ ਮਹਾਰਾਜ ਪਾਤਸ਼ਾਹ ਜੀ ਦੇ ਹੁਕਮਾਂ ਦੇ ਵਿੱਚ ਰਹਿ ਕੇ ਪਹਿਲਾਂ ਸਖੀ ਸਰਵਰੀਆਂ ਦੇ ਕਬਰ ਜਿਹੜੀ ਸੀ ਘਰ ਚੋਂ ਬਾਹਰ ਕੱਢੀ। ਆਰਥਿਕ ਤੌਰ ਤੇ ਨੁਕਸਾਨ ਵੀ ਝੱਲਿਆ ਭਾਈ ਮੰਝ ਜੀ ਹੋਣਾ ਨੇ।
ਪਰ ਸੇਵਾ ਕੀਤੀ, ਖੁਸ਼ੀਆਂ ਹਾਸਲ ਕੀਤੀਆਂ ਔਰ ਐਸੀ ਖੁਸ਼ੀ ਹਾਸਲ ਕਰ ਲਈ, ਮਹਾਰਾਜ ਪਾਤਸ਼ਾਹ ਜੀ ਨੇ ਕਿਹਾ, ਮੰਝ ਪਿਆਰਾ ਗੁਰੂ ਕੋ ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣ ਹਾਰਾ। ਕਿ ਭਾਈ ਮੰਝ ਜੀ ਮੇਰਾ ਆਪਣਾ ਹੈ, ਭਾਈ ਮੰਝ ਜੀ ਮੇਰੇ ਪੁੱਤਰਾਂ ਵਰਗੇ ਹਨ। ਮਹਾਰਾਜ ਪਾਤਸ਼ਾਹ ਨੇ ਅਸੀਸਾਂ ਦਿੱਤੀਆਂ, ਮੰਝ ਪਿਆਰਾ ਗੁਰੂ ਕੋ ਗੁਰ ਮੰਝ ਪਿਆਰਾ। ਵੀ ਭਾਈ ਮੰਝ ਜੀ ਨੂੰ ਗੁਰੂ ਪਿਆਰੇ ਲੱਗੇ ਤੇ ਗੁਰੂ ਜੀ ਨੂੰ ਭਾਈ ਮੰਝ ਪਿਆਰਾ ਲੱਗਦਾ ਪਿਆ। ਤੇ ਮਹਾਰਾਜ ਨੇ ਫਿਰ ਐਸੀ ਸਿੱਖੀ ਦੀ ਬਖਸ਼ਿਸ਼ ਕੀਤੀ ਕਿ ਆਪਣੇ ਇਲਾਕੇ ਦਾ ਪ੍ਰਚਾਰਕ ਥਾਪਿਆ ਮਹਾਰਾਜ ਹੋਣਾਂ ਨੇ। ਪਾਤਸ਼ਾਹ ਜੀ ਨੇ ਕਿਹਾ ਨਾ ਵੀ ਜਦੋਂ ਗੁਰੂ ਕਿਰਪਾ ਕਰਨ ਵਾਲਾ ਹੋਵੇ ਤੇ ਉਹਦੇ ਤੋਂ ਸਾਨੂੰ ਕੁਰਬਾਨ ਹੋ ਜਾਣਾ ਚਾਹੀਦਾ। ਬਾਬਾ ਲਹਿਣਾ ਜੀ ਨੂੰ ਪਤਾ ਲੱਗ ਗਿਆ ਸੀ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਤੋਂ ਸਿਵਾਏ ਹੋਰ ਕੋਈ ਪੈਂਡਾ ਨਹੀਂ ਹੈ ਅੱਗੇ, ਸਫ਼ਰ ਜਿਹੜਾ ਵਾ ਇੱਥੇ ਹੀ ਖਤਮ ਹੋ ਜਾਵੇ ਤੇ ਚੰਗਾ ਆ। ਦੇਵੀਆਂ ਦੇ ਦਰਸ਼ਨ ਕਰਨ ਵਾਸਤੇ ਜਾਂਦੇ ਸਨ, ਪਿਤਾ ਜੀ ਦੇ ਵੱਲੋਂ ਸੇਵਾ ਪੁੱਤਰ ਨੂੰ ਪ੍ਰਾਪਤ ਹੋ ਗਈ ਹੈ। ਪਰ ਬਾਬਾ ਲਹਿਣਾ ਜੀ ਇਸ ਵਾਰ ਇਰਾਦਾ ਕਰ ਚੁੱਕੇ ਹਨ ਕਿ ਕਰਤਾਰਪੁਰ ਦੀ ਪਾਵਨ ਧਰਤੀ ਤੇ ਜਾਣਾ ਹੈ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰਨੇ ਹਨ। ਇਹ ਕਰਤਾਰਪੁਰ ਉਹ ਹੈ ਜਿਹੜਾ ਅੱਜ ਪਾਕਿਸਤਾਨ ਦੇ ਵਿੱਚ ਰਹਿ ਚੁੱਕਿਆ, ਰਾਵੀ ਦਰਿਆ ਦੇ ਪਰਲੇ ਬੰਨੇ। ਤੇ ਮਹਾਰਾਜ ਦੇ ਦਰਸ਼ਨ ਕੀਤੇ ਨਾ ਜਦੋਂ ਸਤਿਗੁਰੂ ਪਾਤਸ਼ਾਹ ਲੈਣ ਆਏ ਘੋੜੀ ਤੇ ਬਿਠਾ ਕੇ, ਤੇ ਜਦੋਂ ਪੰਡਾਲ ਵਿੱਚ ਸੰਗਤ ਵਿੱਚ ਬੈਠੇ ਤੇ ਨੈਣਾਂ ਚੋਂ ਹੰਝੂ ਵਗ ਗਏ। ਤੇ ਫਿਰ ਸਦਾ ਹੀ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਰਹਿ ਕੇ ਜੋਤ ਊਹਾਂ ਜੁਗਤ ਸਾਈਂ ਸ਼ਹਿਕਾਇਆ ਫੇਰ ਪਲਟ ਗਿਆ। ਸਿਰਫ ਸਰੀਰਾਂ ਦੀ ਅਦਲਾ ਬਦਲੀ ਹੋਈ, ਪਰ ਬਾਬਾ ਲਹਿਣਾ ਜੀ ਨੂੰ ਆਪਣੀ ਜੋਤ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਹੁਣਾਂ ਨੇ ਸਦੀਵੀ ਤੌਰ ਤੇ ਗੁਰਗੱਦੀ ਦੇ ਰੂਪ ਵਿੱਚ ਭੇਟ ਕਰ ਦਿੱਤੀ। ਤਾਂ ਹੀ ਕਿਹਾ ਵੀ ਸਤਿਗੁਰੂ ਤੋਂ ਹਮੇਸ਼ਾ ਹਮੇਸ਼ਾ ਦੇ ਲਈ ਬਲਿਹਾਰੇ ਜਾਣਾ ਚਾਹੀਦਾ। ਅਸ਼ਟਪਦੀ ਵਿੱਚ ਮਰਨ ਕੇ ਵੀ ਟੂਟੀ ਗੰਢ ਨਹਾਰ ਗੋਪਾਲ, ਸਰਬ ਜੀਆਂ ਆਪੇ ਪ੍ਰਤਪਾਲ। ਮਹਾਰਾਜ ਟੁੱਟਿਆਂ ਦੀ, ਆਇਆਂ ਹੋਇਆਂ ਦੀ ਸ਼ਰਨ ਵਿੱਚ ਲਾਜ ਰੱਖ ਲੈਂਦਾ ਹੈ। ਜਦੋਂ ਅਸੀਂ ਗੁਰੂ ਦੇ ਉੱਪਰ ਭਰੋਸਾ ਰੱਖਦੇ ਹਾਂ ਨਾ, ਤੇ ਮਹਾਰਾਜ ਪਾਤਸ਼ਾਹ ਸਾਡੀ ਲਾਜ ਰੱਖਦੇ ਨੇ। ਸਰਬ ਜੀਆਂ ਆਪੇ ਪ੍ਰਤਪਾਲ, ਆਪੇ ਮਹਾਰਾਜ ਪ੍ਰਤਪਾਲਣਾ ਕਰਦਾ ਹੈ ਜੀਵਾਂ ਦੀ। ਫਿਰ ਅੱਗੇ ਕਿਹਾ, ਸਰਬ ਕੀ ਚਿੰਤਾ ਜਿਸ ਮਨ ਮਾਹੇ, ਤਿਸ ਤੇ ਬਿਰਥਾ ਕੋਈ ਨਾਹੇ। ਇਸ ਦਾਤੇ ਦੇ ਹਿਰਦੇ ਦੇ ਵਿੱਚ ਸਾਰਿਆਂ ਵਾਸਤੇ ਚਿੰਤਾ ਛੁਪੀ ਹੋਈ ਹੈ, ਸਭਨਾਂ ਦੇ ਲਈ ਚਿੰਤਾ ਛੁਪੀ ਹੋਈ। ਮਹਾਰਾਜ ਸਭ ਦੀ ਚਿੰਤਾ ਕਰਦਾ ਹੈ, ਪੱਥਰਾਂ 'ਚ ਬੈਠੇ ਜੀਵਾਂ ਦੀ ਵੀ। ਸੈਲ ਪੱਥਰ ਮੈਂ ਜੰਤ ਉਪਾਏ, ਤਾਂ ਕਾ ਰਿਜਕ ਆਗੇ ਕਰ ਧਰਿਆ। ਜਿਹੜੇ ਮਹਾਰਾਜ ਦਾ ਨਾਮ ਵੀ ਨਹੀਂ ਨਾ ਜਪਦੇ, ਸਤਿਗੁਰੂ ਦਾ ਸ਼ੁਕਰਾਨਾ ਵੀ ਨਹੀਂ ਕਰਦੇ, ਮਾਲਕ ਉਹਨਾਂ ਨੂੰ ਵੀ ਰਿਜਕ ਦੇ ਰਿਹਾ ਵਾ। ਗੁਰੂ ਐਸਾ ਨਹੀਂ ਹੈ, ਗੁਰੂ ਸਭਨਾਂ ਦਾ ਭਲਾ ਲੋਚਦਾ ਹੈ, ਸਤਿਗੁਰੂ ਸਭਨਾਂ ਦਾ ਭਲਾ ਮਨਾਏਂਦਾ। ਮਹਾਰਾਜ ਤੇ ਸਾਰਿਆਂ ਦਾ ਭਲਾ ਕਰਦੇ, ਕੁੱਲ ਦੁਨੀਆ।
ਸਾਹਿਬ ਜੀ ਕਹਿੰਦੇ, ਸਰਬ ਜੀਆਂ ਆਪੇ ਪ੍ਰਤਪਾਲ, ਸਗਲ ਕੀ ਚਿੰਤਾ ਜਿਸ ਮਨ ਮਾਹੀ। ਵੀ ਮਹਾਰਾਜ ਦੇ ਹਿਰਦੇ ਦੇ ਵਿੱਚ ਸਾਰਿਆਂ ਦੀ, ਜਗਤ ਦੀ ਚਿੰਤਾ ਹੈ, ਤੈਨੂੰ ਚਿੰਤਾ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਅੱਗੇ ਸਾਹਿਬ ਨੇ ਕਿਹਾ, ਤਿਸ ਤੇ ਬਿਰਥਾ ਕੋਈ ਨਾਹੀ। ਮਹਾਰਾਜ ਕਹਿੰਦੇ ਵੀ ਉਸ ਵਾਹਿਗੁਰੂ ਅਕਾਲ ਪੁਰਖ ਤੋਂ, ਸਤਿਗੁਰੂ ਤੋਂ ਟੁੱਟ ਕੇ ਜਦੋਂ ਅਸੀਂ ਜ਼ਿੰਦਗੀ ਬਤੀਤ ਕਰਾਂਗੇ ਤਾਂ ਸਾਡਾ ਜੀਵਨ ਬਿਰਥਾ ਹੋ ਜਾਂਦਾ ਹੈ। ਜੇ ਮਹਾਰਾਜ ਨਾਲ ਜੁੜੇ ਰਵਾਂਗੇ ਤੇ ਕਿਸੇ ਨਾ ਕਿਸੇ ਪਾਰ ਕਿਨਾਰੇ ਲੱਗ ਜਾਵਾਂਗੇ। ਅੱਗੇ ਮਹਾਰਾਜ ਨੇ ਕਿਰਪਾ ਕੀਤੀ, ਰੇ ਮਨ ਮੇਰੇ ਸਦਾ ਸਦਾ, ਰੇ ਮਨ ਮੇਰੇ ਸਦਾ ਹਰ ਜਾਪ, ਕਿ ਹੇ ਮਨਾ ਸਦਾ ਉਸ ਵਾਹਿਗੁਰੂ ਪਰਮਾਤਮਾ ਦਾ ਸ਼ੁਕਰਾਨਾ ਕਰਕੇ ਚੱਲ। ਅਬਿਨਾਸ਼ੀ ਪ੍ਰਭ, ਅਬਿਨਾਸ਼ੀ ਪ੍ਰਭ ਆਪੇ ਆਪ। ਮਹਾਰਾਜ ਨੇ ਕਿਹਾ ਵੀ ਪਰਮਾਤਮਾ ਜਿਹੜਾ ਹੈ ਨਾ, ਦੁਨੀਆ ਦੀ ਹਰ ਚੀਜ਼ ਨਾਸ਼ਵੰਤ ਹੈ, ਗੁਰੂ ਇੱਕ ਨਾਸ਼ਵੰਤ ਨਹੀਂ ਹੈ। ਮਹਾਰਾਜ ਨੇ ਕਿਹਾ ਵੀ ਹਰ ਚੀਜ਼ ਨਾਸ਼ਵੰਤ ਹੈ, ਪਰਮਾਤਮਾ ਕੱਲ ਵੀ ਸੀ, ਅੱਜ ਵੀ ਹੈ, ਅੱਗੇ ਵੀ ਰਹੇਗਾ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਮਹਾਰਾਜ ਸਦਾ ਹੈ ਤੇ ਸਦਾ ਹੀ ਰਹੇਗਾ। ਤਾਂ ਹੀ ਕਿਹਾ ਨਾ, ਪ੍ਰਭ ਅਬਿਨਾਸ਼ੀ ਪ੍ਰਭ ਆਪੇ ਆਪ, ਵੀ ਪਰਮਾਤਮਾ ਆਪਣੇ ਆਪ ਤੋਂ ਪੈਦਾ ਹੋਇਆ ਹੈ ਔਰ ਆਪਣੇ ਆਪ ਦੇ ਵਿੱਚ ਹੀ ਰਮਿਆ ਹੋਇਆ ਹੈ। ਅੱਗੇ ਮਹਾਰਾਜ ਨੇ ਕੀਤੀ ਕਿਰਪਾ, ਆਪਨ ਕੀਆ ਕਛੂ ਨਾ ਹੋਏ ਜਿਸੋ ਪ੍ਰਾਨੀ ਲੋਚੈ ਕੋਈ। ਬਾਦਸ਼ਾਹ ਕਹਿੰਦੇ ਵੀ ਆਪਨ ਕੀਆ ਕਛੂ ਨਾ ਹੋਏ ਜਿਸੋ ਪ੍ਰਾਨੀ ਲੋਚੈ ਕੋਈ, ਐਸਾ ਵੈਸਾ ਕੁਛ ਵੀ ਨਹੀਂ। ਮਹਾਰਾਜ ਕਹਿੰਦੇ ਵੀ ਜਿਸੋ ਪ੍ਰਾਨੀ ਲੋਚੈ ਕੋਈ। ਮਹਾਰਾਜ ਨੇ ਕਿਹਾ ਵੀ ਜੇ ਕੁਝ ਪ੍ਰਾਣੀ ਲੋਚਦਾ ਵਾ ਉਹ ਗੁਰੂ ਕੋਲੋਂ ਲੈ ਲੈ। ਤਿਸ ਬਿਨ ਨਾਹੀ ਤੇਰੇ ਕਿਛ ਕਾਮ, ਗਤ ਨਾਨਕ ਜਪ ਏਕ ਹਰ ਨਾਮ, ਤਿਸ ਬਿਨ ਨਾਹੀ ਤੇਰੇ ਕਿਛ ਕਾਮ। ਮਹਾਰਾਜ ਜੀ ਤੁਹਾਡੇ ਤੋਂ ਬਿਨਾਂ ਕੌਣ ਹੈ ਜੋ ਦੂਸਰਾ ਕਰ ਸਕਦਾ ਹੈ? ਗਤ ਨਾਨਕ ਜਪ ਏਕ ਹਰ ਨਾਮ। ਉਧਾਰ ਕਿੱਦਾਂ ਹੋਵੇਗਾ? ਜਦੋਂ ਅਸੀਂ ਸਤਿਗੁਰੂ ਪਾਤਸ਼ਾਹ ਜੀ ਦਾ ਨਾਮ ਜਪ ਲੈਂਦੇ ਹਾਂ। ਭੁੱਲ ਚੁੱਕ ਤੇ ਖਿਮਾ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।